ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ Ghaggar ਦਰਿਆ। Ghaggar ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਤੇ ਵਹਿ ਰਿਹਾ। ਸੱਤ ਸੌ ਉਣੰਜਾ ਦਸ਼ਮਲਵ ਪੰਜ ਫੁੱਟ ਹੋਇਆ ਹੈ ਦਰਿਆ ਦਾ ਪਾਣੀ ਔਰ ਸੱਤ ਸੌ ਅੜਤਾਲੀ ਫੁੱਟ ਖਤਰੇ ਦਾ ਨਿਸ਼ਾਨ ਹੈ। ਤਾਂ ਪਟਿਆਲਾ, ਸੰਗਰੂਰ ਅਤੇ ਮਾਨਸਾ ਦੇ ਵਿੱਚ ਹੜ੍ਹ ਦਾ ਖਤਰਾ ਵਧਿਆ ਹੈ ਔਰ ਕਿਸਾਨਾਂ ਦੇ ਖੇਤਾਂ ਤੱਕ Ghaggar ਦਾ ਪਾਣੀ ਪਹੁੰਚ ਗਿਆ ਹੈ। ਇਹ ਹਾਲਾਤ ਇਸ ਵੇਲੇ ਬਣੇ ਹੋਏ ਨੇ। ਤਾਂ ਓਵਰਫਲੋ ਹੋ ਕੇ ਸੜਕਾਂ ਦੇ ਉੱਪਰ ਦੀ ਵਹਿ ਰਿਹਾ ਹੈ ਪਾਣੀ ਔਰ ਹਰਚੰਦਪੁਰਾ, ਬਾਦਸ਼ਾਹਪੁਰ ਦੇ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ ਹੈ। ਦਵਾਰਕਾ, ਰਾਮਪੁਰ, ਪਾਤੜਾ ਪਿੰਡਾਂ ਤੇ Ghaggar ਦੀ ਮਾਰ ਪੈ ਰਹੀ ਹੈ। ਤਾਂ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ ਔਰ ਪਿੰਡ ਹਰਚੰਦਪੁਰਾ ਦੀ ਗੱਲ ਕੀਤੀ ਜਾਵੇ ਤਾਂ ਛੇ ਸੌ ਏਕੜ ਫਸਲ ਬਰਬਾਦ ਹੋ ਚੁੱਕੀ ਹੈ, ਪੂਰੀ ਤਰ੍ਹਾਂ ਦੇ ਨਾਲ ਉੱਥੇ ਪਾਣੀ ਫਿਰ ਗਿਆ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਡਰੋਨ ਤੋਂ ਖਿੱਚੀਆਂ ਗਈਆਂ ਤਸਵੀਰਾਂ ਨੇ ਔਰ ਇੱਥੋਂ ਅੰਦਾਜ਼ਾ ਲੱਗਦਾ ਹੈ ਕਿ ਕੁਝ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਨਜ਼ਰ ਆ ਰਹੇ ਨੇ। ਸੱਤ ਸੌ ਅੜਤਾਲੀ ਫੁੱਟ ਖਤਰੇ ਦਾ ਨਿਸ਼ਾਨ ਹੈ, ਪਰ ਉਸ ਤੋਂ ਉੱਤੋਂ ਦੀ ਇਹ ਪਾਣੀ ਜਿਹੜਾ ਹੈ ਉਹ ਵਹਿ ਰਿਹਾ ਹੈ, ਯਾਨੀ ਕਿ ਪਹਿਲਾਂ ਤੋਂ ਹੀ ਅੰਦਾਜ਼ਾ ਸੀ ਜਿਸ ਤਰੀਕੇ ਦੇ ਨਾਲ ਸੁਖਨਾ ਤੋਂ ਪਾਣੀ ਛੱਡਿਆ ਗਿਆ ਹੈ ਔਰ ਫਲੱਡ ਗੇਟ ਥੋੜੇ ਥੋੜੇ ਸਮੇਂ ਬਾਅਦ ਖੋਲੇ ਜਾ ਰਹੇ ਨੇ ਔਰ ਪਾਣੀ ਪੂਰਾ ਸੈਲਾਬ ਰੂਪੀ ਪਾਣੀ ਇੱਥੇ ਵਗਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਇਹ ਡਰੋਨ ਤੋਂ ਖਿੱਚੀਆਂ ਗਈਆਂ ਤਸਵੀਰਾਂ ਨੇ ਔਰ ਇੱਥੋਂ ਅੰਦਾਜ਼ਾ ਲੱਗਦਾ ਹੈ ਕਿ ਕਿੰਨਾ ਜ਼ਿਆਦਾ ਪਾਣੀ ਜਿਹੜਾ ਹੈ ਉਹ ਅੱਗੇ ਨੂੰ ਜਾਂਦਾ ਹੋਇਆ ਨਜ਼ਰ ਆ ਰਿਹਾ। ਤਾਂ ਪਟਿਆਲਾ, ਸੰਗਰੂਰ ਔਰ ਮਾਨਸਾ ਦੇ ਵਿੱਚ ਹੜ੍ਹ ਦਾ ਖਤਰਾ ਵੱਧ ਗਿਆ ਹੈ, ਇੱਥੇ ਪਾਣੀ ਮਾਰ ਕਰ ਸਕਦਾ ਹੈ ਔਰ ਅਜਿਹੇ ਪਿੰਡ ਨੇ, ਕਈ ਅਜਿਹੇ ਪਿੰਡ ਨੇ ਜਿਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਹਰਚੰਦਪੁਰਾ, ਬਾਦਸ਼ਾਹਪੁਰ ਦੇ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ ਹੈ। ਇਸ ਤੋਂ ਇਲਾਵਾ ਦਵਾਰਕਾ, ਰਾਮਪੁਰ ਔਰ ਤੋਂ ਇਹ ਹੋਰ ਪਿੰਡ ਨੇ ਜਿਹੜੇ ਜਿੱਥੇ Ghaggar ਦੀ ਮਾਰ ਪੈ ਰਹੀ ਹੈ। ਸੱਤ ਸੌ ਉਣੰਜਾ ਫੁੱਟ ਹੋ ਚੁੱਕਿਆ ਹੈ Ghaggar ਦਰਿਆ ਦਾ ਪਾਣੀ ਔਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ, ਜੋ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ Ghaggar ਦੀ ਮਾਰ ਪੈਣੀ ਸ਼ੁਰੂ ਹੋ ਗਈ ਹੈ। ਇਸ ਤੋਂ ਪਹਿਲਾਂ ਹਾਲਾਤ ਬਹੁਤ ਜ਼ਿਆਦਾ ਮੰਦੇ ਹੋਏ ਹੋਏ ਨੇ, ਪੂਰੇ ਪੰਜਾਬ ਦੇ ਹਾਲਾਤ ਕਾਫੀ ਖਰਾਬ ਨੇ। ਲੋਕ ਜਿਹੜੇ ਨੇ ਉਹ ਮਦਦ ਨੂੰ ਵੇਖ ਰਹੇ ਨੇ ਕਿ ਕਿੱਥੋਂ ਮਦਦ ਆਵੇ, ਕਿਉਂਕਿ ਘਰ ਤੋਂ ਬੇਘਰ ਹੋ ਚੁੱਕੇ ਨੇ ਔਰ ਖੇਤਾਂ ਦੇ ਖੇਤ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਉਸ ਤੋਂ ਬਾਅਦ ਹੁਣ ਸੰਗਰੂਰ, ਮਾਨਸਾ, ਪਾਤੜਾ, ਪਟਿਆਲਾ, ਇਹ ਇੱਥੇ ਹਾਲਾਤ ਜਿਹੜੇ ਨੇ ਉਹ ਚਿੰਤਾਜਨਕ ਬਣਨੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਪਾਣੀ ਇੰਨਾ ਜ਼ਿਆਦਾ ਪਿੱਛੋਂ ਆ ਰਿਹਾ ਔਰ ਡੈਮਾਂ ਤੋਂ ਪਾਣੀ ਛੱਡਣਾ ਵੀ ਹੋਏਗਾ, ਨਹੀਂ ਤਾਂ ਫਿਰ ਬਹੁਤ ਖਤਰਾ ਹੁੰਦਾ ਹੈ। ਤਾਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ ਤਾਂ ਇਸ ਨੇ ਅੱਗੇ ਨੂੰ ਵਹਿਣਾ ਹੈ ਔਰ ਸੁਭਾਵਿਕ ਤੌਰ ਤੇ ਖੇਤਾਂ ਨੂੰ ਮਾਰ ਕਰਦਾ ਹੈ ਔਰ ਪਹਿਲਾਂ ਹੀ ਪ੍ਰਸ਼ਾਸਨ ਅਲਰਟ ਕਰ ਦਿੰਦਾ ਹੈ ਕਿ ਇਹ ਵਾਲੇ ਪਿੰਡ ਜਿਹੜੇ ਨੇ, ਨੇੜੇ ਦੇ ਪਿੰਡ ਜਿਹੜੇ ਨੇ, ਉੱਥੇ ਲੋਕ ਹੋ ਸਕਦਾ ਹੈ ਤਾਂ ਘਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਣ ਔਰ ਨਾਲ ਹੀ ਇਹ ਹਾਲਾਤ ਜਿਹੜੇ ਨੇ ਬਣ ਸਕਦੇ ਨੇ, ਦੱਸਿਆ ਜਾਂਦਾ ਹੈ। ਤਾਂ ਚਰਨਜੀਤ ਕੌਸ਼ਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਚਰਨਜੀਤ, ਮੌਜੂਦਾ ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਖਤਰੇ ਦੇ ਨੇ, ਕੀ ਕੁਝ ਹੁਣ ਦੀ ਅਪਡੇਟ ਹੈ?
ਤਾਂ ਬਿਲਕੁਲ ਗੁਰਜੋਤ, ਖਨੌਰੀ ਅਤੇ ਮੂਨਕੇ ਇਲਾਕੇ ਦੇ ਵਿੱਚ ਬੇਹੱਦ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਲੋਕ ਨੇ ਹੁਣ ਇਸ ਵਕਤ, ਕਿਉਂਕਿ ਜਿਹੜਾ Ghaggar ਹੈਗਾ ਉਹਦਾ ਜਿਹੜਾ ਖਤਰੇ ਦਾ ਨਿਸ਼ਾਨ ਤੋਂ ਤਕਰੀਬਨ ਡੇਢ ਤੋਂ ਲੈ ਕੇ ਦੋ ਫੁੱਟ ਅੱਗੇ Ghaggar ਚੱਲ ਰਿਹਾ। ਪੂਰੇ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਜਾਣ ਦੇ ਲਈ ਕਿਹਾ ਗਿਆ। ਪਰ ਅਗਰ ਆਪਾਂ ਗੱਲ ਕਰੀਏ ਜ਼ਿਲ੍ਹਾ ਪਟਿਆਲਾ ਦੀ, ਤਾਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਜਦੋਂ ਅਸੀਂ ਘਨੌਰ ਇਲਾਕੇ ਦੀ ਗੱਲ ਕਰਦੇ ਹਾਂ ਤਾਂ ਕਾਫੀ ਪਿੰਡ ਨੇ, ਜਿਵੇਂ ਲਾਛੜੂ ਕਲਾਂ ਪਿੰਡ ਹੋ ਗਿਆ, ਚਮਾਰੂ ਪਿੰਡ ਹੋ ਗਿਆ, ਕੰਮੀ ਖੁਰਦ ਪਿੰਡ ਹੋ ਗਿਆ, ਜੰਡ ਮੰਗੋਲੀ ਪਿੰਡ ਹੋ ਗਿਆ।
ਹੂੰ
ਤਾਂ ਦੂਜੇ ਪਾਸੇ ਅਗਰ ਆਪਾਂ ਕਮਾਲਪੁਰ ਪਿੰਡ ਦੀ ਗੱਲ ਕਰੀਏ ਤਾਂ ਇਹ ਕਾਫੀ ਪਿੰਡ ਨੇ ਜਿਹੜੇ ਇਸ ਵਕਤ ਕਿਤੇ ਨਾ ਕਿਤੇ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਗਏ, ਕਿਉਂਕਿ ਜਿਹੜਾ Ghaggar ਹੈਗਾ ਸੀ ਓਵਰਫਲੋ ਹੋ ਕੇ ਇਹ ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਪਾਣੀ ਆ ਹੁਣ ਵੜ ਚੁੱਕਿਆ।
ਹੂੰ
ਬੇਹੱਦ ਨਾਜ਼ੁਕ ਹਾਲਾਤ ਇਹ ਪਿੰਡਾਂ ਦੇ ਹੋ ਗਏ ਨੇ।
ਹੂੰ
ਇਹ ਪਿੰਡਾਂ ਦੇ ਆਪਸੀ ਜਿਹੜੇ ਰਸਤੇ ਸੀ ਉਹ ਪਾਣੀ ਦੇ ਕਾਰਨ ਬਿਲਕੁਲ ਬੰਦ ਹੋ ਗਏ। ਹੁਣ ਬਿਲਕੁਲ ਆਵਾਜਾਈ ਜਿਹੜੀ ਹੈਗੀ ਹੈ ਬੰਦ ਹੋ ਗਈ ਤੇ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਹੈਗੀਆਂ ਨੇ ਉਹ ਬਿਲਕੁਲ ਬਰਬਾਦ ਹੋ ਚੁੱਕੀਆਂ ਨੇ, ਕਿਉਂਕਿ ਜਿਹੜਾ ਪਾਣੀ ਹੈਗਾ ਇਹ ਇੰਨਾ ਕੁ ਜ਼ਿਆਦਾ ਭਰ ਚੁੱਕਿਆ ਕਿ ਜਿਹੜੀਆਂ ਫਸਲਾਂ ਸੀ ਕਿਸਾਨਾਂ ਦੀਆਂ ਉਹ ਕਿਤੇ ਨਾ ਕਿਤੇ ਡੁੱਬ ਗਈਆਂ ਨੇ।
ਹੂੰ
ਹੁਣ ਮੌਸਮ ਇਹੋ ਜਿਹਾ, ਹਾਲਾਤ ਇਹੋ ਜਿਹੇ ਨੇ ਕਿ ਹੁਣ ਜਿਹੜੇ ਕਿਸਾਨ ਨੇ ਅਗਰ ਹੜ੍ਹ ਉਤਰਦਾ ਤਾਂ ਦੁਬਾਰਾ ਵੀ ਉਹ ਖੇਤੀ ਨਹੀਂ ਕਰ ਸਕਣਗੇ। ਤਾਂ ਗੰਭੀਰ ਹਾਲਾਤਾਂ ਦੇ ਵਿੱਚ ਕਿਤੇ ਨਾ ਕਿਤੇ ਪੂਰਾ ਇਲਾਕਾ ਹੈਗਾ।
ਹੂੰ
ਦੂਜੇ ਪਾਸੇ ਇਹੀ Ghaggar ਜਦੋਂ ਅੱਗੇ ਜਾਂਦਾ, ਪਾਤੜਾਂ ਇਲਾਕੇ 'ਚ ਜਾਂਦਾ, ਮੂਨਕ ਖਨੌਰੀ ਇਲਾਕੇ 'ਚ ਜਾਂਦਾ, ਤਾਂ ਉੱਥੇ ਵੀ ਪਾਣੀ ਇੰਨਾ ਕੁ ਜ਼ਿਆਦਾ ਹੋਇਆ ਪਿਆ ਵੀ ਉੱਥੇ ਵੀ ਚਿੰਤਾ ਲੋਕਾਂ ਦੀ ਬਣੀ ਹੋਈ ਆ। ਜੀ ਗੁਰਜੋਤ,
ਚਰਨਜੀਤ, ਦੋ ਹਜ਼ਾਰ ਤੇਈ ਦੇ ਨਾਲੋਂ ਕੀ ਕੁਝ ਹਾਲਾਤ ਹੋਏ ਨੇ ਜਾਂ ਫਿਰ ਹੋ ਸਕਦੇ ਨੇ?
ਦੇਖੋ, ਅਗਰ ਆਪਾਂ ਗਰਾਊਂਡ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਹਾਲਾਤ ਪਿੱਛੇ ਤੋਂ ਦੇਖਦੇ ਹਾਂ, ਕਿਉਂਕਿ ਹੁਣ ਇਸ ਜਗ੍ਹਾ ਦੇ ਉੱਪਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਾਣੀ ਚੱਲ ਰਿਹਾ। ਦੋ ਹਜ਼ਾਰ ਤੇਈ ਦੇ ਵਿੱਚ ਆਪਾਂ ਗੱਲ ਕਰੀਏ ਸੱਤ ਸੌ ਇਕਵੰਜਾ ਦੇ ਉੱਪਰ ਜਾ ਕੇ ਪਾਣੀ ਬਰੀਚ ਹੋਇਆ ਸੀ, ਓਵਰਫਲੋ ਹੋਣਾ ਸ਼ੁਰੂ ਹੋਇਆ ਸੀ, ਤਾਂ ਉਹੀ ਹਾਲਾਤ ਹੁਣ ਬਣਨੇ ਸ਼ੁਰੂ ਹੋ ਗਏ ਨੇ ਗੁਰਜੋਤ, ਕਿਉਂਕਿ ਇਸ ਵਕਤ ਪਟਿਆਲਾ ਦੇ ਘਨੌਰ ਇਲਾਕੇ ਦੇ ਵਿੱਚ ਪਾਣੀ ਓਵਰਫਲੋ ਹੋ ਕੇ ਪਿੰਡਾਂ ਨੂੰ ਮਾਰ ਕਰ ਰਿਹਾ।
ਹੂੰ ਹੂੰ
ਦੂਜੇ ਪਾਸੇ ਅਗਰ ਆਪਾਂ ਪਾਤੜਾਂ ਦੀ ਗੱਲ ਕਰੀਏ ਤਾਂ ਪਾਤੜਾਂ ਦਾ ਜਿਹੜਾ ਇੱਕ ਪਿੰਡ ਸੀ ਜਿੱਥੇ ਪਹਿਲਾਂ ਅਸੀਂ ਜਾ ਕੇ ਕਵਰੇਜ ਕਰਕੇ ਆਏ, ਪਾਤੜਾਂ ਦੇ ਪਿੰਡ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਪਾਣੀ ਓਵਰਫਲੋ ਹੋ ਰਿਹਾ ਤੇ ਉਹੀ ਹਾਲਾਤ ਮੂਨਕ ਖਨੌਰੀ ਦੇ ਬਣ ਰਹੇ ਨੇ।
ਹੂੰ
ਕਿਤੇ ਨਾ ਕਿਤੇ ਚਾਹੇ Ghaggar ਬਰੀਚ ਹੋਵੇ, ਚਾਹੇ Ghaggar ਤੋਂ ਪਾਣੀ ਓਵਰਫਲੋ ਹੋਵੇ, ਤਾਂ ਜਦੋਂ ਹੜ੍ਹ ਦੀ ਸਥਿਤੀ ਬਣਦੀ ਹੈ ਤਾਂ ਕਿਤੇ ਨਾ ਕਿਤੇ ਗੰਭੀਰ ਹਾਲਾਤ ਜ਼ਰੂਰ ਬਣੇ ਹੋਏ ਨੇ। ਪੂਰੇ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਲੋਕ ਟੈਨਸ਼ਨ ਦੇ ਵਿੱਚ ਨੇ, ਚਿੰਤਾ ਦੇ ਵਿੱਚ ਨੇ ਕਿ ਉਹ ਹਾਲਾਤ ਜਿਹੜੇ ਪਹਿਲਾਂ ਸੀ ਦੋ ਹਜ਼ਾਰ ਤੇਈ ਦੇ ਵਿੱਚ ਸੀ ਉਹ ਹਾਲਾਤ ਨਾ ਬਣ ਜਾਣ।
ਹੂੰ
ਪਰ ਜਿਹੜੀ ਗੱਲ ਮੈਂ ਪਹਿਲਾਂ ਕਹੀ ਸੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਰਾਹਤ ਦੀ ਗੱਲ ਸੀ ਕਿ ਉਦੋਂ ਸਮਾਂ ਸੀ ਕਿਸਾਨਾਂ ਦੇ ਕੋਲੇ, ਕਿਸਾਨਾਂ ਨੇ ਦੁਬਾਰਾ ਆਪਣੀ ਜਿਹੜੀ ਝੋਨੇ ਦੀ ਸੱਠੀ ਕਿਸਮ ਸੀ ਉਹ ਲਾ ਲਈ ਸੀ, ਕਿਤੇ ਨਾ ਕਿਤੇ ਚਲੋ ਘਰਾਂ 'ਚ ਦਾਣੇ ਆ ਗਏ ਸੀ।
ਜੀ
ਪਰ ਹੁਣ ਝੋਨੇ ਦੀ ਫਸਲ ਜਿਹੜੀ ਹੈਗੀ ਆ ਉਹਦਾ ਸਮਾਂ ਨਹੀਂ ਹੈਗਾ, ਇਹੀ ਫਸਲ ਮਹੀਨੇ ਤੱਕ ਜਾ ਕੇ ਦੋ ਮਹੀਨੇ ਤੱਕ ਪੱਕਣੀ ਸੀ। ਤਾਂ ਹੁਣ ਕਿਸਾਨ ਬੇਹੱਦ ਚਿੰਤਾ 'ਚ ਨੇ, ਕਿਉਂਕਿ ਹੁਣ ਉਹਨਾਂ ਦੀ ਫਸਲ ਦੇ ਲਈ ਵੀ ਉਹਨਾਂ ਦੇ ਕੋਲੇ ਕੋਈ ਆਪਸ਼ਨ ਨਹੀਂ ਹੈਗੀ।
ਹੂੰ ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਚਰਨਜੀਤ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਇਹ ਹਾਲਾਤ ਇਸ ਵੇਲੇ ਸਾਡੇ ਸਹਿਯੋਗੀ ਨੇ ਬਿਆਨ ਕੀਤੇ ਨੇ ਔਰ ਖਤਰਾ ਜਿਹੜਾ ਹੈ ਉਹ ਕਈ ਪਿੰਡਾਂ ਨੂੰ ਅਜੇ ਮੰਡਰਾ ਰਿਹਾ ਔਰ ਕਈ ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ। ਛੇ ਸੌ ਏਕੜ ਫਸਲ ਬਰਬਾਦ ਕਿਸਾਨਾਂ ਦੀ ਹੋ ਚੁੱਕੀ ਹੈ।
ਭਾਖੜਾ ਡੈਮ ਦਾ ਜ਼ਿਕਰ ਕਰਾਂਗੇ। ਭਾਖੜਾ ਡੈਮ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ ਹੈ। ਨਿਊਜ਼ ਅਠਾਰਾਂ ਤੇ ਮੰਤਰੀ ਹਰਜੋਤ ਬੈਂਸ ਨੇ ਔਰ ਸਟੀਕ ਜਾਣਕਾਰੀ ਦਿੱਤੀ ਹੈ। ਭਾਖੜਾ ਤੋਂ ਸਤਲੁਜ ਦੇ ਵਿੱਚ ਦਸ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਵੇਗਾ। ਸੋਲਾਂ ਸੌ ਅਠੱਤਰ ਦਸ਼ਮਲਵ ਨੌਂ ਸੱਤ ਫੁੱਟ ਤੇ ਭਾਖੜਾ ਡੈਮ ਪਹੁੰਚ ਚੁੱਕਿਆ ਹੈ ਔਰ ਭਾਖੜਾ ਡੈਮ ਦਾ ਪਾਣੀ ਪਹੁੰਚ ਚੁੱਕਿਆ ਹੈ। ਇਹ ਹਰਜੋਤ ਬੈਂਸ ਮੰਤਰੀ ਨੇ ਜਾਣਕਾਰੀ ਦਿੱਤੀ ਹੈ। ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਇੱਕ ਫੁੱਟ ਦੂਰ ਹੈ ਸਿਰਫ ਭਾਖੜਾ ਡੈਮ। ਤਾਂ ਕੱਲ ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਸੋਲਾਂ ਸੌ ਸਤੱਤਰ ਦਸ਼ਮਲਵ ਅੱਠ ਚਾਰ ਫੁੱਟ ਸੀ। ਤਾਂ ਹੁਣ ਹਰਜੋਤ ਬੈਂਸ ਦੀ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਹੈ ਕਿ ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ ਤਾਂ ਪ੍ਰਸ਼ਾਸਨ ਦੇ ਨਾਲ ਸੰਪਰਕ ਕੀਤਾ ਜਾਵੇ। ਤਾਂ ਖਾਸ ਗੱਲਬਾਤ news18 ਦੇ ਨਾਲ ਕਰਦੇ ਹੋਏ ਹਰਜੋਤ ਬੈਂਸ ਮੰਤਰੀ ਦੇ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ, ਨਾਲੇ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ। ਤਾਂ ਕੁੱਲ ਮਿਲਾ ਕੇ ਗ੍ਰਾਫਿਕ ਦੇ ਜ਼ਰੀਏ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਵੇਲੇ ਕਿੰਨਾ ਵਾਟਰ ਲੈਵਲ ਹੈ ਭਾਖੜਾ ਡੈਮ ਦੇ ਵਿੱਚ ਔਰ ਦੱਸ ਦਈਏ ਕਿ ਪਾਣੀ ਜਿਹੜਾ ਹੈ ਥੋੜੇ ਥੋੜੇ ਸਮੇਂ ਬਾਅਦ ਜਿਹੜਾ ਛੱਡਿਆ ਜਾ ਰਿਹਾ ਹੈ। ਕੱਲ ਪਾਣੀ ਛੱਡਿਆ ਗਿਆ ਸੀ, ਅੱਜ ਵੀ ਪਾਣੀ ਅੱਸੀ ਹਜ਼ਾਰ ਤੋਂ ਪਚਾਸੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਉਹ ਛੱਡਿਆ ਗਿਆ ਸੀ, ਜਿਸ ਤੋਂ ਬਾਅਦ ਹੁਣ ਫਿਰ ਤੋਂ ਦਸ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਣਾ ਹੈ, ਜੋ ਜਾਣਕਾਰੀ ਖੁਦ ਦਿੱਤੀ ਗਈ ਹੈ news18 punjab ਤੇ ਗੱਲਬਾਤ ਕਰਦੇ ਹੋਏ। ਔਰ ਕੁੱਲ ਮਿਲਾ ਕੇ ਹਾਲਾਤ ਜਿਹੜੇ ਨੇ ਕਾਫੀ ਚਿੰਤਾਜਨਕ ਨੇ। ਔਰ ਇੱਥੇ ਜੇਕਰ ਭਾਖੜਾ ਡੈਮ ਤੋਂ ਛੱਡੇ ਗਏ ਪਾਣੀ ਦੀ ਗੱਲ ਕੀਤੀ ਜਾਵੇ ਕਿ ਕਿਹੜੇ ਇਲਾਕੇ 'ਚ ਮਾਰ ਕਰੇਗਾ, ਤਾਂ ਸਭ ਤੋਂ ਅਹਿਮ ਹੈ ਨੰਗਲ, ਅਨੰਦਪੁਰ ਸਾਹਿਬ ਔਰ ਚਮਕੌਰ ਸਾਹਿਬ। ਤਾਂ ਇਹ ਤਿੰਨ ਖਾਸ ਤੌਰ ਤੇ ਇਲਾਕੇ ਨੇ ਔਰ ਇਹ ਨਾਲ ਲੱਗਦੇ ਇਸ ਦੇ ਸਾਰੇ ਪਿੰਡ ਨੇ ਜੋ ਇਸ ਵੇਲੇ ਬਿਲਕੁਲ ਚਿੰਤਾ ਦੇ ਵਿੱਚ ਨੇ। ਔਰ ਨਾਲ ਹੀ ਅਸੀਂ ਡੀਸੀ ਦੇ ਨਾਲ ਵੀ ਗੱਲਬਾਤ ਕੀਤੀ ਸੀ, ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਦਸ ਤੋਂ ਪੰਦਰਾਂ ਪਿੰਡ ਅਜਿਹੇ ਨੇ ਜਿੱਥੇ ਪਾਣੀ ਜਾਏਗਾ ਹੀ ਜਾਏਗਾ ਔਰ ਉੱਥੇ ਪਾਣੀ ਮਾਰ ਕਰੇਗਾ। ਇਹ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿਉਂਕਿ ਉਹ ਨੀਵੇਂ ਪਿੰਡ ਨੇ, ਨੀਵੇਂ ਇਲਾਕੇ ਨੇ। ਲੋਕਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਓ, ਜਿੱਥੇ ਵੀ ਲੋੜ ਹੈ ਉੱਥੇ ਜਿਹੜੀ ਹੈ ਮਦਦ ਤੁਹਾਨੂੰ ਪਹੁੰਚਾਈ ਜਾਏਗੀ। ਔਰ ਨਾਲ ਹੀ ਇਹ ਵੀ ਕਿਹਾ ਗਿਆ ਕਿ ਬੋਟਸ ਦਾ ਬੋਟਸ ਨੂੰ ਲੈ ਕੇ ਬਹੁਤ ਸਮੱਸਿਆ ਬਣੀ ਹੋਈ ਹੈ। ਤਾਂ ਜਿਹੜੀਆਂ ਬੋਟਸ ਨੇ ਉਹ ਪ੍ਰਸ਼ਾਸਨ ਦਾ ਕਹਿਣਾ ਕਿ ਦਸ ਤੋਂ ਗਿਆਰਾਂ ਬੋਟ ਸਾਡੇ ਕੋਲ ਹੈਗੀਆਂ ਨੇ ਔਰ ਅਸੀਂ ਇਸ ਦੀ ਮਦਦ ਦੇ ਨਾਲ ਲੋਕਾਂ ਤੱਕ ਸਮਾਨ ਪੁੱਜਦਾ ਕਰਾਂਗੇ ਔਰ ਹੈਲਪ ਕਰਾਂਗੇ ਉਹਨਾਂ ਦੀ, ਔਰ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈ, ਵਾਰ-ਵਾਰ ਪ੍ਰਸ਼ਾਸਨ ਕਹਿ ਰਿਹਾ। ਪਰ ਸੁਭਾਵਿਕ ਤੌਰ ਤੇ ਜਿੰਨਾ ਪਾਣੀ ਛੱਡਿਆ ਜਾ ਰਿਹਾ, ਕਿਉਂਕਿ ਦਸ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਉਹ ਛੱਡਿਆ ਜਾਏਗਾ, ਇਹ ਖੁਦ ਜਾਣਕਾਰੀ ਹਰਜੋਤ ਬੈਂਸ ਮੰਤਰੀ ਦੇ ਵੱਲੋਂ ਥੋੜੀ ਦੇਰ ਪਹਿਲਾਂ ਦਿੱਤੀ ਗਈ ਹੈ।